ਜੇ ਹੈ ਅੱਜ ਮੈਂ ਇੱਥੇ ਚੁੱਪ ਰਹਿ ਗਿਆ ਤਾਂ ਪੰਜਾਬ ਦੇ ਨੌਜਵਾਨ ਨੇ ਕਿਸੇ ਨਹੀਂ ਵੇ ਸਰਕਾਰਾਂ ਦੇ ਖਿਲਾਫ ਬੋਲਣਾ ਬੰਦ ਕਰ ਦਿੱਤੀ ਕਿਸੇ ਨੌਜਵਾਨ ਦਾ ਕਹਿੰਦਾ ਕਿ ਸਰਕਾਰਾਂ ਨੇ ਲੋਕਾਂ ਨਾਲ ਧਾਰੀ ਐਵੇਂ ਪੈਦਾ ਕਰ ਦੇਣਾ ਸੱਚ ਆਉਂਦਾ ਤਨੋੜੇ ਵਾਲਾ ਕਹਿੰਦਾ ਵੀ ਐਂ ਕਰਕੇ ਤੈਨੂੰ ਖਾਤਰਾ ਫਿਰ ਤੇ ਕੋਈ ਹਮਲਾ ਹੋਣ ਵਾਲਾ ਹਮਲਾ ਹੋਣ ਨੂੰ ਦੱਸ ਮੈਂ ਕਿਧਰੋਂ ਕੋਈ ਅੱਤਵਾਦੀ ਹੈ ਲੱਤਾਂ ਮੰਨ ਲਈਆਂ ਹੱਥਾਂ ਨਾਲੇ ਹੱਥਾ ਜਾ ਡਾਂਗ ਪਸਾੜੀ ਨੰਗਾ ਕਰ ਲੈ ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰਣਾ ਹੋਈਆਂ ਜੋ ਕੁਛ ਵੀਰ ਨਾਲ ਹੋਇਆ ਉਹ ਸੱਤ ਤੱਕ ਮੈਂ ਕਹਿੰਦਾ ਕਿਸੇ ਤੇ ਨਾ ਹੀ ਦੂ। ਜੇ ਕੋਈ ਇਹ ਚੀਜ਼ ਬੰਦਾ ਹੈ ਪੋਲੀਟਿਕਲ ਬੰਦਾ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ ਮੈਂ ਉੱਥੇ ਲੁਧਿਆਣੇ ਸੀਆਈ ਦੇ ਵਿੱਚ ਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆ ਕੁਛ ਵੀਰ ਨਾਲ ਕੀਤਾ ਨਹੀਂ ਆ ਕੁਛ। ਬਸ ਸਬੂਤ ਬੰਡ ਸਬੂਤ ਤੋਂ ਨਹੀਂ ਮੈਂ ਗੱਲ ਬੋਲਦਾ। ਮੁੱਖ ਮੰਤਰੀ ਤੋਂ ਮਾफी ਮੰਗੇ ਲੜਾਈ ਕੀਤੀ ਵੀ ਤੈਂ ਗੱਲ ਕੀ ਸੀਗੀ ਵੀ ਤੈਂ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ। ਸਰਕਾਰ ਦੇ ਖਿਲਾਫ ਨਹੀਂ ਬੋਲਣਾ। ਕੀ ਪਰਚੇ ਇਹ ਮੈਨੂੰ ਅਫਸਰਾਂ ਨੇ ਕਿਹਾ ਵੀ ਇੱਥੇ ਪਰਚੇ ਤਰਤੇ ਹੋਰ ਤਿਆਰ ਨੇ ਜਿੱਦੂ ਬੋਲੇਗਾ ਇਹੋ ਜੇ ਨੌਜਵਾਨ ਸਾਡੇ ਡਿਬਰੂਗੜ ਦੇ ਜ਼ਿਲ੍ਹਾ ਵਿੱਚ ਬੈਠੇ ਨੇਗੇ ਕਿਸੇ ਦਾ 45 ਕਰੋੜ ਦੇ ਖਾਤੇ ਦੇ ਵਿੱਚ ਪਾ ਕੇ ਵਿਦੇਸ਼ੀ ਫੰਡ ਸ਼ੋ ਕਰਤਾ ਪਾਕਿਸਤਾਨ ਦਾ ਕਿਹੜਾ ਨੌਜਵਾਨ 45 ਕਰੋੜ ਪਵਾ ਲੂਗਾ ਜੀ ਇਹ ਕੰਮ ਮੇਰੇ ਨਾਲ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ 2014 ਦੇ ਵਿੱਚ ਜਦੋਂ ਭਗਵੰਤ ਸਵਾਣ ਇੱਥੋਂ ਲੋਕ ਸਭਾ ਚੁਣੜਿਆ ਮੈਂ ਉਹਦੇ ਪਿੰਡ ਦੇ ਵਿੱਚ ਮੇਰੇ ਸਾਰੇ ਪਿੰਡ ਦੇ ਵਿੱਚ ਵੋਟ ਕੱਲ ਪਾ ਕੇ ਨੇ ਬਹੁਤ ਕਰਿਆ ਮੈਂ ਇਕੱਲੇ ਨੇ ਪੋਲਿੰਗ ਬੂਥ ਪਾਇਆ ਮੈਨੂੰ ਸੋਚ ਕੀ ਸੀਗੀ ਮੈਨੂੰ ਸੋਚ ਇਹ ਨਹੀਂ ਸੀਗੀ ਕਿ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ ਦੇ ਮੈਨੂੰ ਅਸੀਂ ਬੱਦਲ ਫਤਲਾ ਆਵੇ ਯਾਰ ਮੈਂ ਕੋਈ ਗੱਲ ਕਹਿਣਾ ਚਾਹਣਾ ਪਗਮਾਰ ਤੁਮਾਨ ਨੂੰ ਤੈਨੂੰ ਭਗਤ ਸਿੰਘ ਵਾਲੀ ਪੱਗ ਲਾਹ ਦੇਣੀ ਚਾਹੀਦੀ ਐ ਵੀ ਝੂਠ ਮੋੜ ਕੇ ਤੂੰ ਭਗਤ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੋਈ ਸਿਆਪ ਤਗਰੀ ਕੋਈ ਸਿਆਪ ਨਹੀਂ ਕਰਦਾ ਮੇਰੀ ਜੇ ਮੌਤ ਹੁੰਦੀ ਹੈ ਮੇਰੀ ਮੌਤ ਦਾ ਜ਼ਿੰਮੇਵਾਰੀ ਸਰਕਾਰ ਦੀ ਅਫਸਰ ਕੀ ਕਰਨਾ ਅਫਸਰਾਂ ਨੂੰ ਇਹ ਬਸਤਿਆ ਜਾਂਦਾ ਪੂਰਾ ਧਰ ਕੇ ਆ ਸੋਚ ਬਦਲ ਦੀ ਗੱਲ ਆ ਹੁਣ ਇੱਕ ਆਈਪੀਐਸ ਅਫਸਰ ਹੈ ਕਿੰਨਾ ਪੜ ਕੇ ਬਣਦਾ ਇੱਕ ਡੀਐਸਪੀ ਉਹ ਕਿੰਨਾ ਪੜ ਕੇ ਲੱਗਦਾ ਅਸੀਂ ਕਦੋਂ ਇਹਨਾਂ ਦੀ ਕਦੋਂ ਤੱਕ ਰੰਦੇ ਮੁੱਠੀ ਆਏ ਬਣੇ ਰਵਾਂਗੇ ਮੈਂ ਇਹ ਗੱਲ ਕਰਦਾ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਸਕੀਰ ਸਿੰਘ ਭਾਨਾ ਸਿੱਧੂ ਕਾਫੀ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਸੀ ਅੱਜ ਜੇਲ੍ਹ ਦੇ ਵਿੱਚੋਂ ਜਿਹੜਾ ਬਾਹਰ ਆਏ ਨੇ ਮਹਾਲੀ ਦੀ ਅਦਾਲਤ ਦੇ ਵੱਲੋਂ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ ਤੇ ਨਾਲ ਹੀ ਭਾਨੇ ਸਿੱਧੂ ਨੇ ਬਾਹਰ ਆ ਕੇ ਪੰਜਾਬ ਸਰਕਾਰ ਤੇ ਕਈ ਤਰ੍ਹਾਂ ਦੇ ਨਿਸ਼ਾਨੇ ਸਾਦੇ ਨੇ ਤੇ ਇਸ ਦੇ ਨਾਲ ਇੱਕ ਕਾਫੀ ਵੱਡਾ ਇਕੱਠ ਜਿਹੜਾ ਭਾਨੇ ਸਿੱਧੂ ਦੇ ਘਰ ਦੇ ਵਿੱਚ ਹੋਇਆ ਤੇ ਉੱਥੇ ਹੀ ਕਈ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਜਿਹੜੇ ਉੱਥੇ ਪਹੁੰਚੇ ਹੋਏ ਸਨ ਤੇ ਨਾਲ ਹੀ ਲੱਖਾਂ ਸਧਾਨਾ ਵੀ ਭਾਨੇ ਸਿੱਧੂ ਦੇ ਨਾਲ ਨਜ਼ਰ ਆਏ ਨੇ ਆਓ ਸੁਣਦੇ ਹਾਂ ਭਾਨੇ ਸਿੱਧੂ ਦਾ ਕੀ ਕੀ ਕਹਿਣਾ ਹੈ ਸਿਆਸੀਆਂ ਵੀ ਜਿਹੜੇ ਬਾਹਰ ਦੇਸ਼ਾਂ ਦੇ ਵਿੱਚ ਲੋਕ ਵਾਜਦੇ ਨੇ ਉਹਨਾਂ ਦਾ ਧੰਨਵਾਦ ਮਾਵਾ ਭੈਣਾਂ ਕੱਲੇ-ਕੱਲੇ ਦਾ ਮੇਰੇ ਲੋਕਾਂ ਦਾ ਉਸ ਪੰਜਾਬ ਦੀ ਲੋਕਾਂ ਨੇ ਕੀਤਾ ਮੇਰਾ ਸਭ ਤੋਂ ਵੱਡਾ 86 ਬੰਦਿਆਂ ਦਾ ਹੀ ਬੜਾ 86 ਬੰਦਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਮੈਨੂੰ ਪਤਾ ਲੱਗਿਆ ਵੀ ਬਹੁਤ ਸਾਰੇ ਸਿਆਸੀ ਜਿਹੜੇ ਪੋਲੀਟিক্যাল ਪਾਰਟੀ ਦੇ ਵਿੱਚ ਉਹਨੇ ਪਾਰਟੀ ਵਾਈ ਤੋਂ ਉੱਪਰ ਉੱਟ ਕੇ ਜਿਹੜੀ ਮੇਰੇ ਹੱਥੇ ਦੇ ਵਿੱਚ ਗੱਲ ਕਰੀ ਹੈ ਪਰ ਜਿਹੜੀ ਮੈਂ ਤੁਹਾਡ ਨਾਲ ਗੱਲ ਸਾਂਝੀ ਕਰਨੀ ਹੈ ਜੋ ਮੇਰੀ ਹੱਡ ਵੀਤੀ ਮੈਂ ਤੁਹਾਡਾ ਸਾਂਝੀ ਕਰਨੀ ਹੈ ਜੇ ਅੱਜ ਮੈਂ ਇੱਥੇ ਚੁੱਪ ਰਹਿ ਗਿਆ ਤਾਂ ਪੰਜਾਬ ਦੇ ਨੌਜਵਾਨ ਨੇ ਕਿਸੇ ਨਹੀਂ ਸਰਕਾਰ ਕਿਸੇ ਨੌਜਵਾਨ ਦਾ ਕਿਉਂਕਿ ਸਰਕਾਰਾਂ ਨੇ ਲੀਟਰਾਂ ਨੇ ਢਾੜੀ ਐਵੇਂ ਪੈਦਾ ਕਰ ਦੇਣਾ ਐਵੇਂ ਕੋਈ ਵੀ ਨੌਜਵਾਨ ਨਹੀਂ ਬੋਲੂਗਾ ਕੋਈ ਵੀ ਲੋਕ ਨਹੀਂ ਬੋਲੂਗਾ ਚਲੋ ਸਾਡੇ ਆਗੂਆਂ ਦੀ ਤਾਂ ਉਮਰਾਂ ਲੰਘੀਆਂ ਇਹਨਾਂ ਨੇ ਤਾਂ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਅੱਗੇ ਜਿਹੜੀ ਲੜਾਈ ਸਾਡੇ ਨੌਜਵਾਨਾਂ ਤੇ ਖੜੀ ਆ ਨੌਜਵਾਨ ਡਰਨਗੇ ਪੰਜਾਬ ਦੇ ਲੋਕ ਡਰਨਗੇ ਜੋ ਜੋ ਕੁਝ ਹੋਇਆ ਇਹ ਹੋਇਆ ਕੀ ਹੈ ਜਿਹੜੀ ਮੈਂ ਤੁਹਾਨੂੰ ਸਾਰੀ ਸ਼ੁਰੂਆਤ ਗੱਲ ਦੱਸਦਾ ਕਿਹੜੀ ਸਰਕਾਰ ਆ ਦੇਖੋ ਮੈਂ ਸਾਰੀਆਂ ਸਰਕਾਰਾਂ ਦੇ ਅਸੀਂ ਖਿਲਾਫ ਬੋਲਦੇ ਆ ਕਿਉਂਕਿ ਅਸੀਂ ਜੋ ਮੇਰਾ ਮਕਸਦ ਕੀ ਆ ਜੋ ਸਰਕਾਰਾਂ ਵੋਟਾਂ ਤੋਂ ਪਹਿਲਾਂ ਜਿਹੜੇ ਰਾਜਨੀਤਿਕ ਲੀਡਰ ਲੋਕ ਹੁੰਦੇ ਨੇਗੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਸਾਨੂੰ ਸੁਪਨੇ ਦਿਖਾਉਂਦੇ ਗੱਪ ਮਾਰਦੇ ਨੇਗੇ ਇਸ ਤੋਂ ਬਾਅਦ ਜਿਹੜੇ ਕੀਤੇ ਹੋਏ ਵਾਦੇ ਇੱਕ ਤੇ ਪੂਰੇ ਨਹੀਂ ਉਤਰੇ ਲੜਾਈ ਮੇਰੀ ਇਹ ਹੈ ਕਿ ਵੋਟਾਂ ਤੋਂ ਪਹਿਲਾਂ ਗੱਲ ਖਿਸ਼ੂਰ ਹੁੰਦੀ ਆ ਬਾਅਦ ਚ ਖਿਸ਼ੂਰ ਹੁੰਦੀ ਆ ਅਸੀਂ ਬਾਦਲਾਂ ਨੂੰ ਵੀ ਘੇਰਿਆ ਕਾਂਗਰਸ ਨੂੰ ਵੀ ਘੇਰਿਆ ਤੇ ਅਸੀਂ ਭਾਜਪਾ ਦੇ ਨਾਲ ਵੀ ਸਾਡੀ ਜਿਹੜੀ ਲੜਾਈ ਆ ਤੇ ਅੱਜ ਜਿਹੜੀ ਮੌਜੂਦਾ ਸੱਤਾ ਸਰਕਾਰ ਆ ਇਹਦੇ ਨਾਲ ਵੀ ਸਾਡੀ ਲੜਾਈ ਆ ਪੰਜਾਬ ਦੇ ਮੁੱਖ ਮੰਤ ਹੁਣ ਗੱਲ ਕਿੱਥੋਂ ਸ਼ੁਰੂ ਹੁੰਦੀ ਆ ਇੱਕ ਚੀਜ਼ ਦੇਖੋ ਮੈਂ ਤੁਹਾਨੂੰ ਛੋਟੀ ਇੱਕ ਪਿੱਛੇ ਜਿਹੀ ਥੋੜੀ ਹੋਰ ਲੈ ਕੇ ਜਾਣਾ ਗੱਲ ਜਿਹੜੀ ਆ ਜਿਹੜੀ ਮਜੂਤਾ ਸਰਕਾਰ ਐ ਨਹੀਂ ਬਦਲਾਅ ਵਾਲੀ ਸਰਕਾਰਾਂ ਨਾਲ ਥੋੜੀ ਜੀ ਗੱਲ ਆ ਜਦੋਂ ਕਿ 2014 ਦੇ ਵਿੱਚ ਇਹ ਗੱਲ ਮੈਂ ਕਰਾਣਾ 2014 ਦੇ ਵਿੱਚ ਜਦੋਂ ਇਹ ਆਈ ਸਰਕਾਰ ਜਦੋਂ ਇਹ ਪਾਰਟੀ ਆਈ ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲਣਾ ਪਹਿਲਾ ਬੰਦਾ ਸੀਗਾ ਸੀ ਜਿਹੜੇ 10 12 ਬੰਦੇ ਸੀ ਮਨਾਂ ਨੌ ਵੀ ਲਗਵਾ ਆ ਮਾਦੀ ਪਾਰਟੀ ਦਾ ਇੱਕ ਸੀਗੇ ਆਪਣੇ ਨਾ ਨਿਰੰਦਰ ਬਿੱਟਾ ਇੱਕ ਕਾਲੇ ਕਬੂਸ ਸ੍ਰਿੰਦਰ ਸਿੰਧੀ ਤੇ ਮਾਸਟਰ ਜੀ ਸੀ ਦੋ ਚਾਰ ਅਸੀਂ ਇਹਨਾਂ ਨੇ ਮਿਲ ਕੇ ਸੀ ਸਭ ਤੋਂ ਪਹਿਲਾਂ ਖੇੜੀ ਚੌਕ ਦੇ ਵਿੱਚ ਦਫ਼ਤਰ ਖੋਲਿਆ 2014 ਦੇ ਵਿੱਚ ਮੇਰਾ ਪਿੰਡ ਅੱਥੇ ਮੇਰਾ ਪਿੰਡ ਗਵਾਹ ਖੜਾ ਹੈ 2014 ਦੇ ਵਿੱਚ ਜਦੋਂ ਭਗਵੰਤ ਮਾਨ ਇੱਥੋਂ ਲੋਕ ਸਭਾ ਚੋਣ ਲੜਿਆ ਮੈਂ ਉਹਦੇ ਪਿੰਡ ਦੇ ਵਿੱਚ ਮੇਰੇ ਸਾਰੇ ਪਿੰਡ ਦੇ ਵਿੱਚ ਪлитиਕਲ ਪਾਰਟੀਆਂ ਨੇ ਵਿਰੋਧ ਕਰਿਆ ਮੈਂ ਇਕੱਲੇ ਨੇ ਪੋਲਿੰਗ ਪੂਛਾਇਆ ਮੇਰੀ ਸੋਚ ਕੀ ਸੀਗੀ ਮੇਰੀ ਸੋਚ ਇਹ ਨਹੀਂ ਸੀ ਜੀ ਕਿ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ ਨੂੰ ਮੈਨੂੰ ਸੀ ਬਦਲ ਬਦਲਾ ਆਵੇ ਯਾਰ ਕੁਛ ਸਾਡੀ ਰਾਜਨੀਤੀ ਬਦਲੇ ਸਾਡੀ ਜੋ ਝੂਠ ਬੋਲਦੇ ਨੇ ਜੋ ਤੂਫਾਨ ਬੋਲਦੇ ਨੇ ਵੀ ਸਾਡੀ ਕੋਈ ਸਿਸਟਮ ਬਦਲੇ ਕਿਉਂਕਿ ਅਸੀਂ ਤਾਂ ਭਰੋਸਾ ਕਰਦੇ ਸੀ ਇੱਥੋਂ 20 ਕਿਲੋਮੀਟਰ ਦੂਰ ਆਪਕਮਾਨਤ ਮੰਡਾ ਦਾ ਦਸਤੌਜ ਮੇਰੇ ਪਿੰਡ ਤੋਂ ਇੱਕੋ ਹੀ ਅਸੀਂ ਪਾਉਣ ਪਾਣੀ ਦੇ ਦੇ ਸੀ ਵੇਲੇ ਪਲੇ ਹੋਇਆ ਪਰ ਗੱਲ ਇਹ ਹੋਈ ਵੀਰੋ ਜੇ ਅੱਜ ਮੈਂ ਇਹ ਕਮਿਊਨਿਟੀ ਵੀ ਚੀਜ਼ ਦਿਖਾ ਦੋ ਵੀ ਮੈਂ ਕਿਸੇ ਦੀ ਮਾਂ ਜਾਂ ਭੈਣ ਜਾਂ ਕਿਸੇ ਵੀ ਚੀਜ਼ ਦੇ ਕੋਈ ਇਹਦੇ ਮੈਂ ਨਿਜੀ ਖਿਲਾਫ ਬੋਲਿਆ ਹਾਂ ਸੀ ਹਮ ਦੇ ਪਰ ਮੇਰੇ ਭੈਣਾ ਤੇ 307 ਦਾ ਪਰਚਾ ਪਾਇਆ ਜੇ ਅੱਜ ਮੈਂ ਚੁੱਪ ਰਹਿ ਗਿਆ ਤਾ 21 ਪਰਚੇ ਇਹ ਮੈਨੂੰ ਅਫਸਰਾਂ ਨੇ ਕਿਹਾ ਵੀ 21 ਪਰਚੇ ਤੇਰੇ ਤੇ ਹੋਰ ਤਿਆਰ ਨੇ ਜਿੱਦ ਤੂੰ ਬੋਲੇਗਾ 21 ਪਰਚੇ ਤੁਸੀਂ ਇੱਕ ਚੀਜ਼ ਹੋਰ ਦੇਖੋ ਭਾਈ ਇੱਥੇ ਜਿਹੜੀ ਕੱਲ ਗੱਲ ਬਚਨ ਵਾਲੀ ਆ ਇਹੋ ਜੇ ਨੌਜਵਾਨ ਸਾਡੇ ਡਿਬੂਗੜ ਦੇ ਜ਼ਿਲ੍ਹਾ ਵਿੱਚ ਬੈਠੇ ਨੇਗੇ ਕਿਸੇ ਦਾ 45 ਕਰੋੜ ਰੁਪਏ ਖਾਤੇ ਦੇ ਵਿੱਚ ਪਾ ਕੇ ਵਿਦੇਸ਼ੀ ਫੰਡ ਸ਼ੁਰੂ ਕਰਤਾ ਪਾਕਿਸਤਾਨ ਦਾ ਕਿਹੜਾ ਨੌਜਵਾਨ 45 ਕਰੋੜ ਰੁਪਏ ਪਵਾ ਲੂਗਾ ਜੀ ਇਹ ਕੰਮ ਮੇਰੇ ਨਾਲ ਹੋਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਦਾ ਇਹ ਤਾਂ ਤੁਹਾਡੇ ਲੋਕਾਂ ਦੀ ਤਾਕਤ ਦੇ ਨਾਲ ਮੈਂ ਬਾਹਰ ਆਇਆ ਕਿਸਾਨ ਜੱਥੇਬੰਦੀ ਦੀ ਤਾਕਤ ਦੇ ਨਾਲ ਬਾਹਰ ਆਇਆ ਨਹੀਂ ਮੈਂ ਬਾਹਰ ਨਹੀਂ ਜਾ ਸਕਦਾ ਮੇਰੇ ਤੇ ਕਿਹੜਾ ਜਿਹੜਾ ਪਰਚਾ ਕਹੋ ਜੀ ਤਾਰਾ ਲਾ ਨਹੀਂ ਸਕਦੇ ਮੇਰੇ ਦੇ ਉੱਪਰ ਮੇਰੇ ਖਾਤੇ ਦੇ ਵਿੱਚੋਂ ਬੈਂਕ ਖਾਤਾ ਜਿੱਥੋਂ ਮਰਜ਼ੀ ਲੈ ਲਓ ਮੇਰੇ ਖਾਤੇ ਦੇ ਵਿੱਚ ਪੈਸੇ ਪਾਏ ਕਹਿੰਦੇ ਵਿਦੇਸ਼ੀ ਫੰਡ ਹੈ ਜੀ ਜਿਹੜਾ ਮਰਜ਼ੀ ਪਰਚਾ ਪਾ ਲਓ ਜੀ 379 ਵੀ 379 ਵੀ ਜਿਹੜੀ ਮੇਰੇ ਤੇ ਲੱਗੀ ਹੈ ਜਿਹੜਾ ਮੈਨੂੰ ਚੈਨੀ ਚੋਲ ਬਣਾਇਆ ਹੈ ਮੈਨੂੰ ਆਏ ਨਹੀਂ ਪਤਾ ਇਹ ਬੰਦਾ ਕਿਹੜਾ ਜਿਹੜਾ ਇਹਦੇ ਤੇ ਪਰਚਾ ਕਰਨ ਵਾਲਾ ਮੈਨੂੰ ਇਹ ਨਹੀਂ ਪਤਾ ਜੇ ਮੈਂ ਆ ਪੰਜਾਬ ਦੇ ਵਿੱਚ ਹਰ ਇੱਕ ਮੁੱਦੇ ਤੇ ਲੜਦਾ ਆ ਸਾਡੇ ਆਗੂ ਸਹਬਾ ਨੂੰ ਬੈਠੇ ਨੇ ਕਿ ਇਹਨਾਂ ਨੂੰ ਪੁੱਛ ਲਓ ਇੱਕ ਸਾਲ ਅਸੀਂ ਦਿੱਲੀ ਦੇ ਬਾਹਰਾਂ ਦੇ 1.5 ਸਾਲ ਮੈਨਾਂ ਦਾ ਉੱਥੇ ਬੈਠਾ ਰਹੇ ਹਾਂ ਮੇਰੇ ਦਾਦਾ ਜੀ ਸਰਦਾਰ ਕਰਤਾਰ ਸਿੰਘ ਚੇਅਰਮੈਨ 60 ਸਾਲ ਪੂਰੀ ਕਿਸਾਨ ਯੂਨੀਅਨ ਦੀ ਸੇਵਾ ਕਰੀ ਐ ਅੱਜ ਉਹ ਦੁਨੀਆ ਤੋਂ ਚਲੇ ਗਏ ਪੰਜਾਬ ਕਿਸਾਨ ਯੂਨੀਅਨ ਹੁੰਦੀ ਲੱਖੋ ਐਸ ਯੂਨੀਅਨ ਹੁੰਦੀ ਕਾਪੜੀਆਂ ਯੂਨੀਅਨ ਹੁੰਦੀ ਪਹਿਲਾ ਜ਼ਿਲ੍ਹਾ ਪ੍ਰਧਾਨ ਰਹਿ ਪੰਜਾਬ ਦੇ ਮੀਤ ਪ੍ਰਧਾਨ ਰਹਿ ਮੇਰੇ ਦਾਦਾ ਜੀ ਕਰਤਾਰ ਸਿੰਘ ਚੇਅਰਮੈਨ ਉਹ ਉਸ ਦਾ ਪੁੱਤ ਆ ਪਰ ਜਿਹੜੀ ਮੇਰੇ ਨਾਲ ਤਸੱਦਦ ਹੋਈ ਹੱਡ ਬਿੱਤੀ ਜਿਹੜ ਉਹ ਕੀ ਹੋਈ ਦੇਖੋ ਇੱਥੋਂ ਦੇ ਕਰੇ ਦੀ ਸਿਆਮ ਦੀ ਸਿਆਖਤ ਗਿਰ ਗਈ ਮੈਨੂੰ ਇੱਥੋਂ ਬਰਨਾਲਾ ਇੱਥੋਂ ਐਸਐਚਓ ਆਉਂਦਾ ਧਰੋਲੇ ਵਾਲਾ ਕਹਿੰਦਾ ਵੀ ਐਂ ਕਰਕੇ ਤੁਹਾਨੂੰ ਖਾਤਰਾ ਤੇਰੇ ਤੇ ਕੋਈ ਹਮਲਾ ਹੋਣ ਵਾਲਾ ਹਮਲਾ ਹੋਣ ਦਾਸ ਮੈਂ ਕਿਧਰੋਂ ਕੋਈ ਅਤਵਾਦੀ ਐ ਇੱਥੋਂ ਮੈਨੂੰ ਵੜਾ ਕੇ ਇੱਥੋਂ ਲੈ ਗਏ ਲੈ ਕੇ ਅੱਗੇ ਮੈਨੂੰ ਕੀ ਧਰੋਲਾ ਥਾਣਾ ਦੇ ਵਿੱਚ ਜਾ ਕੇ ਬਿਠਾ ਲੈਂਦੇ ਨੇ ਲੱਖਾ ਭਾਈ ਉੱਥੇ ਆਉਂਦਾ ਲੱਖਾ ਭਾਈ ਡੀਐਸਪੀ ਨਾਲ ਗੱਲ ਕਰਦਾ ਸਾਰਿਆਂ ਨਾਲ ਗੱਲ ਕਰਦਾ ਉਸ ਦਾ ਵੀ ਕਿਉਂ ਭਾਨੇ ਨੂੰ ਬਿਠਾਇਆ ਉਹ ਕਹਿੰਦੇ ਜੀ ਬਸ ਇਹਨਾਂ ਨੂੰ ਤੋੜ ਦੇਣਾ ਇਹਨੂੰ ਖਾਤਰਾ ਆਹੀ ਗੱਲ ਉਹ ਵੀ ਆ ਨਾ ਭਾਈ ਉਹ ਸਕਿਉਰਟੀ ਦੇ ਇਤੋਂ ਬਾਅਦ ਲੱਖਾਂ ਬਾਈ ਨੇ ਪ੍ਰੋਗਰਾਮ ਦੇ ਨਾਲ ਸੀ ਉਹ ਚਲਾ ਗਿਆ। ਇਹ ਤੋਂ ਬਾਅਦ ਕੀ ਹੁੰਦਾ ਸੀਆਈ ਆਉਂਦੀ ਆ ਲੁਧਿਆਣੇ ਵਾਲੇ ਪੁਲਿਸ ਵਾਲੇ ਆਉਂਦੇ ਨੇ ਕਿ ਸੀਆਈ ਸਟਾਫ ਆਉਂਦੀ ਆ ਉੱਥੋਂ। ਨਾਲੇ ਮੈਨੂੰ ਝਾਕ ਕੇ ਲੈ ਕੇ ਜਾਂਦੇ ਨੇ ਜਾਂ ਕਿ ਮੇਰੀ 7 ਨੰਬਰ ਚ ਰਸਤੇਪਾਲ ਨੇ। ਫਿਰ ਮੈਨੂੰ ਦੂਸਰੇ ਦਿਨ ਮੈਨੂੰ ਆਪਣਾ ਕੇਸ ਕਰਦੇ ਨੇਗੇ ਜਾਂ ਸਾਹਬ ਦੇ ਪੇਸ਼ ਕਰਦੇ ਨੇ। ਪੇਸ਼ ਕਰਨ ਤੋਂ ਬਾਅਦ ਮੈਨੂੰ ਸੀਆਈ ਦੇ ਵਿੱਚ ਰੱਖਿਆ ਜਾਂਦਾ। ਸੀਆਈ ਦੇ ਵਿੱਚ ਰੱਖ ਕੇ ਮੈਨੂੰ ਜੋ ਮੇਰੇ ਮੂੰਹ ਦੇ ਉੱਤੇ ਪਾ ਕੇ ਠੰਡਾ ਪਾਣੀ ਜੋ ਮੇਰੇ ਤੇ ਨੱਕ ਦੇ ਉੱਪਰ ਪਾਣੀ ਛੱਡ ਕੇ ਜੋ ਮੇਰੇ ਤੇ ਸਾਹਦ ਹੋਇਆ ਇਹ ਜਾਂ ਬੈਂਚ ਸੀ ਆ ਜਾਂ ਮੇਜ਼ ਹੁੰਦਾ। ਲੱਤਾਂ ਹੱਥ ਮਨ ਵਾਲੇ ਹੱਥਾ ਜਾ ਡਾਂਗ ਪਸਾਰੀ ਨੰਗਾ ਕਰ ਲਿਆ ਸਾਰਾ ਨੰਗਾ ਕਰਕੇ ਜੋ ਉੱਥੇ ਝੇਡਾਂ ਮਸ਼ਕਰੀਆਂ ਜੋ ਮੇਰੇ ਨਾਲ ਹੋਈਆਂ ਜੋ ਕੁਝ ਮੇਰੇ ਨਾਲ ਹੋਇਆ ਉਹ ਤਸੱਦਦ ਮੈਂ ਕਿਹਾ ਕਿਸੇ ਤੇ ਨਾ ਹੀ ਹੋਇਆ ਫਿਰ ਉਹ ਤਸੱਦਦ ਪੂਰਾ ਕੀਤਾ ਗਿਆ ਫਿਰ ਇਸ ਤੋਂ ਬਾਅਦ ਕੀ ਹੋਇਆ ਫਿਰ ਕਹਿੰਦੇ ਕਾਸਰ ਰਹਿ ਗਈ ਸਵੇਰੇ ਫਿਰ ਕੱਪੜੇ ਲਾ ਕੇ ਨੰਗਾ ਕਰਿਆ ਇਹ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ ਇਹ ਪੋਲਿਟਿਕਲ ਬੰਦਾ ਜਾਂ ਆਮ ਆਦਮੀ ਪਾਰਟੀ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ ਮੈਂ ਉੱਥੇ ਲੁਧਿਆਣੇ ਸੀਆਈ ਦੇ ਵਿੱਚ ਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆਹ ਤੁਸੀਂ ਮੇਰੇ ਨਾਲ ਕੀਤਾ ਨਹੀਂ ਆਹ ਕੁਝ ਉਧਰ ਸਬੂਤ ਬਿਨ ਸਬੂਤ ਤੋਂ ਨਹੀਂ ਮੈਂ ਗੱਲ ਬੋਲਦਾ ਫਿਰ ਟੜਕੇ ਫਿਰ ਕੱਪੜੇ ਲਹਾਲੇ ਫਿਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀ ਵੀ ਤੈ ਗੱਲ ਕੀ ਸੀਗੀ ਵੀ ਤੈ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਦਿੱਲੀ ਵਾਲੇ ਜੋ ਰਾਗਮ ਚੱਡਿਆਂ ਦੇ ਖਿਲਾਫ ਤੂੰ ਬੋਲਦਾ ਦਿੱਲੀ ਦੀ ਰਾਜਨੀਤੀ ਦੇ ਖਿਲਾਫ ਹੁੰਦਾ ਤਾਂ ਨਹੀਂ ਬੋਲਣਾ ਇੱਥੋਂ ਤੱਕ ਸਰ ਸਿਆਸਤ ਕਰ ਗਈ ਆ ਮੈਨੂੰ ਇੱਕ ਵੀ ਚੀਜ਼ ਦੱਸ ਦੋ ਵੀ ਮੈਂ ਮਾੜਾ ਕੀ ਕਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਨਿੜੀ ਵਾਲੇ ਮੇਰੇ ਵੀਰ ਬੈਠੋ ਮੈਂ ਮਾੜਾ ਕੀ ਕਰਤਾ ਮੈਂ ਕਹਿੰਦਾ ਵੀ ਜੋ ਇਕੱਲੀ ਇਹ ਇਕੱਲੀ ਸਾਡੀ ਆ ਜਿਹੜੀ ਏਜੰਟਾਂ ਨਾਲ ਲੜਾਈ ਆ ਮੈਂ ਇਹਨੇ ਮੋਰਾ ਬਣਾਇਆ ਇਹ ਜਿਹੜੀ ਲੜਾਈ ਨਹੀਂ ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆ ਮੈਂ ਉਹ ਕਿਹੜਾ ਧਰਨਾ ਸਾਡੇ ਕਿਸਾਨ ਆਗੂ ਬੱਟਣੇ ਜਿਹੜੇ ਧਰਨੇ ਦੇ ਵਿੱਚ ਲੋਕਾਂ ਦੇ ਲਈ ਨਹੀਂ ਪਹੁੰਚਿਆ ਇੱਥੋਂ ਤੇ ਕਰ ਸਾਥ ਤੇ ਗਿਰ ਕੇ ਕਿ ਇੰਨਾ ਜ਼ਲੀਲ ਕੀਤਾ ਗਿਆ ਮੁੱਖ ਮੰਤਰੀ ਤੋਂ ਮਾਫੀ ਮੰਗ ਮੁੱਖ ਮੰਤਰੀ ਤੋਂ ਮਾਫੀ ਮੰਗ ਮੈਂ ਕੋਈ ਗੱਲ ਕਹਿਣਾ ਚਾਹਣਾ ਭਗਮਾਨ ਤੁਮਾਰ ਨੂੰ ਤੈਨੂੰ ਪੱਗ ਸਿੰਘ ਵਾਲੀ ਪੱਗ ਲਾ ਦੇਣੀ ਚਾਹੀਦੀ ਐ ਵੀ ਝੂੜਮੁੜ ਕੇ ਤੂੰ ਪੱਗ ਸਿੰਘ ਵਾਲੀ ਪੱਗ ਦੇ ਡਰਾਮੇ ਕਰਦਾ 8 ਵਜੇ ਤੋਂ ਬਾਅਦ ਜੋ ਤੂੰ ਕੁਝ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੋਈ ਸਿਆਦ ਗਰੀ ਕੋਈ ਸਿਆਦ ਨਹੀਂ ਕਰਦਾ ਮੈਨੂੰ ਇੱਕ ਵੀ ਗੱਲ ਦੱਸੋ ਮੇਰੇ ਨਾਲ ਸਿੱyam ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਓ ਅਸੀਂ ਅੱਜ ਤੱਕ ਮੈਨੂੰ ਇੱਕ ਗੱਲ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਕਿ ਤੂੰ ਸਿਆਦ ਤੋਰ ਕਿਹੜੀ ਡਿੱਗੂ ਹੋ ਤਾਂ ਇਹਨਾਂ ਤਾਂ ਕਿਸੇ ਨੇ ਅਜੇ ਹਜੇ ਤੱਕ ਕਿਸੇ ਨੇ ਨਹੀਂ ਸੀ ਹਾਲਾਤ ਕਿਤੇ ਜੋਏ ਨੇ ਕਿਤੇ ਨਹੀਂਗੇ ਮੇਰੇ ਨਾਲ ਤੈਨੂੰ ਉੱਥੇ ਜਿਹੜੇ ਮੁਲਾਜ਼ਮਾ ਨੇ ਨਾਂ ਪਤਾ ਪੜ ਮੈਂ ਨਾਂ ਮੈਂ ਕੱਲੇ ਕੱਲੇ ਜਾ ਕੇ ਮੁੱਢ ਦੱਸ ਧਰ ਦੂੰ ਵੀ ਆਸ ਸੀਗਾ ਐਨੇ ਐਵੇਂ ਮੈਨੂੰ ਨੰਗਾ ਕੀਤਾ ਐਨੇ ਐ ਕੀਤਾ ਐਨੇ ਐ ਕੀਤਾ ਦੇਵਮਨੀ ਕਾਕਾ ਜਵਾਬ ਜੇ ਸਾਰਾ মিডিਆ ਮੇਰੇ ਨਾਲ ਜਾਊ ਇਸ ਤੋਂ ਬਾਅਦ ਮੇਰੇ ਨਾਲ ਕੀ ਹੋਣ ਵਾਲਾ ਜਿਹੜੀ ਅੱਜ ਮੈਂ ਗੱਲ ਬਵਾਕੀ ਨਾਲ ਖੁੱਲ੍ਹੀ ਐ ਇਸ ਤੋਂ ਬਾਅਦ ਮੈਂ ਆਪਣਾ ਸਾਰਾ ਕੁਝ ਦਾਤੇ ਲਾ ਕੇ ਬੋਲਿਆ ਮੇਰੀਆਂ ਭੈਣਾਂ ਮੇਰਾ ਪਰਿਵਾਰ ਮੇਰੇ ਨਾਲ ਕੁਝ ਵੀ ਇਹ ਬੰਦਾ ਕਰਵਾ ਸਕਦਾ ਮੈਂ ਤੁਹਾਨੂੰ ਚਾਹਤ ਏਥੇ ਤੱਕਰ ਸਿਆਖ ਕੀਤੀ ਪਿਆ ਮੇਰੀ ਜੇ ਮੌਤ ਹੁੰਦੀ ਐ ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊਗੀ ਮੇਰੀ ਅੱਜ ਤੋਂ ਬਾਅਦ ਕਿਉਂਕਿ ਪ੍ਰਧਾਨ ਸਾਹਿਬ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਨਹੀਂਦਾ ਇਥੋਂ ਤੱਕਰ ਇਸ ਤੋਂ ਪਹਿਲਾਂ ਕੀ ਹੋਇਆ ਸੁਣਨ ਵਾਲੀ ਗੱਲ ਹੈ ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ ਕਹਿੰਦੇ ਤੇਰੇ ਤਾਂ ਦੋ ਪਰਚੇ ਪੈਣਗੇ ਇਹ ਗੱਲ ਜੇ ਮੈਂ ਨਾ ਅੱਜ ਲੋਕਾਂ ਨੂੰ ਦੱਸੀ ਨਾ ਤਾਂ ਇਹ ਲੋਕਾਂ ਨੇ ਗੱਲ ਬੁਲਣੀ ਦੋ ਕਿਟਨਾਵਾ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿੰਦਾ ਮੈਂ ਹਾਜ਼ਰ ਨਜ਼ਰ ਰੱਖ ਕੇ ਉਸ ਨੂੰ ਕਹਿੰਦਾ ਮੈਂ ਨਿਤਨੇ ਹੁੰਦਾ ਧਾਰਨੀ ਕਹਿੰਦਾ ਦੋਨੇ ਜਿਹੜੇ ਕਿਟਨਾਵਾ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਨੇ ਇਹ ਘਟਨਾਵਾ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਹੋਣਾ ਘਟਨਾਵਾ ਕਿਸੇ ਨੇ ਕਰੀਆਂ ਅੱਗ ਕਿਤੇ ਲੱਗੀ ਪਈਆ ਘਟਨਾਵਾ ਹੋਰ ਕਿਤੇ ਵਾਪਰੀ ਪਈਆ ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਤੇਰਾ ਨਾਮ ਆ ਸਕਦੇ ਆ ਇਹੋ ਜਿਹਾ ਕੁਝ ਕਰਨਗੇ ਮੈਂ ਗੱਲ ਮੈਂ ਗੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਪੁਲਿਸ ਨੂੰ ਆਪਾਂ ਕਹਿੰਦੇ ਪੁਲਿਸ ਹਣਾ ਪੁਲਿਸ ਨੂੰ ਇੰਨਾ ਵਰਤਿਆ ਜਾਂਦਾ ਪੁਲਿਸ ਯਾਰ ਕਰੇ ਤਾਂ ਕਰੇ ਕੀ ਅਫਸਰ ਕਰਨ ਦਾ ਕਰਨ ਕੀ ਯਾਰ ਅਫਸਰ ਕੀ ਕਰਨਾ ਅਫਸਰਾਂ ਨੂੰ ਆ ਬੱਤਿਆ ਜਾਂਦਾ ਪੂਰਾ ਧਰਕੇ ਆ ਸਿਆਹਤ ਕਿੱਧਰ ਨੂੰ ਜਾ ਰਹੀ ਆ ਕਿੱਧਰ ਨੂੰ ਜਾ ਰਿਹਾ ਹੈ ਕੁਛ ਮੈਨੂੰ ਇੱਕ ਵੀ ਗੱਲ ਦੱਸੋ ਅਸੀਂ ਬੋਲ ਦਿੱਤੀਆਂ ਸਾਡੇ ਮੁੱਦੇ ਕੀ ਨੇਗੇ ਅਸੀਂ ਇਹ ਗੱਲ ਬੋਲਦਿਆਂ ਵੀ ਭਾਈ ਜੋ ਪਹਿਲਾਂ ਤਾਂ ਬਾਦੇ ਕਿ ਤੁਸੀਂ ਉਹ ਬਾਦੇ ਦਿਖਾ ਦੇ ਸਾਨੂੰ ਪੂਰੇ ਅੱਜ ਥਾਂ ਥਾਂ ਤੇ ਬੋਰ ਕਢਾ ਕੇ ਲਾਤੇ ਜੋ ਗੱਲਾਂ ਕੀਤੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਮੈਨੂੰ ਦਿਖਾਓ ਵੀ ਇੱਕ ਵੀ ਵਾਅਦੇ ਕਿਸੇ ਪੂਰਾ ਉਤਰਿਆ ਇਹ ਸਾਡੇ ਜਿਹੜੇ ਮੁੱਦੇ ਨੇ ਅਸੀਂ ਰੋਜ਼ ਇਹ ਮੁੱਦਿਆਂ ਤੇ ਘੇਰਦੇ ਆਂ ਦੂਜੀ ਗੱਲ ਪਤਾ ਕੀ ਹੈ ਇਹ ਸਾਡੇ ਤੇ ਹੀ ਚੜ ਕੇ ਕਿਉਂ ਆ ਗਿਆ ਦੇਖੋ ਸਾਰੇ ਪੋਲਿਟੀਕਲ ਬੰਦੇ ਚੋਰ ਨੇਗੇ ਸਾਡੀ ਕਿਤੇ ਵੀ ਮੈਂ ਗੱਲ ਕਹਿਣਾ ਚਾਹੁੰਦਾ ਅੱਜ মিডিਆ ਬੈਠਾ ਨਗਰ ਖੜਾ ਸਾਡੀ ਕਿਤੇ ਵੀ ਕੋਈ ਖਾਮੀ ਕੱਢ ਕੇ ਦਿਖਾ ਦੋ ਸਿਆਖਦਾਨ ਥਾ ਥਾ ਤੇ ਝੂਠੇ ਨੇਗੇ ਸਾਰਿਆਂ ਨੇ ਜਿਹੜੇ ਪਹਿਲਾਂ ਵਾਲੇ ਪੋਲੀਟਿਕਲ ਬੰਦੇ ਨੇਗੇ ਸਾਰਿਆਂ ਨੇ ਪੰਜਾਬ ਦੇ ਨਾਲ ਠੱਗੀਆਂ ਮਾਰੀਆਂ ਹੋਏ ਨੇ ਪੰਜਾਬ ਨੂੰ ਲੁੱਟ ਕੇ ਖਾ ਗੇ ਉਹ ਬੰਦੇ ਨਹੀਂ ਇਹਦੇ ਮੂਰੇ ਬੋਲ ਸਕਦੇ ਜਦੋਂ ਪਹਿਲਾਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆ ਸੀ ਜਦੋਂ ਤੋਂ ਮੇਰੇ ਤੋਂ ਪਹਿਲਾਂ ਬਰਨਾਲਾ ਕੋਈ ਰਾਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਸਾਡੇ ਆਗੂ ਨਾਲ ਲੜ ਆਉਣ ਵਾਲੇ ਜਿਨ੍ਹਾਂ ਦੇ ਵਿੱਚ ਹੋਰ ਪਾਤਰੀਆਂ ਦਰਖਾਸਤਾਂ ਤਿਆਰ ਕਰੀ ਖੜਾ ਐਥੋਂ ਤੱਕ ਕਰਕੇ ਗੱਲ ਕਹੀ ਗਈ ਐਥੋਂ ਤੱਕ ਕੁਰਸੀਆਂ ਵਗਿਰ ਗਿਆ ਵੀ ਜੇ ਤੂੰ ਬਾਹਰ ਜਾ ਕੇ ਬੋਲਿਆ ਆ ਗੱਲ ਨੋਟ ਕਰ ਜੇ ਤੂੰ ਬਾਹਰ ਜਾ ਕੇ ਬੋਲਣਾ ਹੋ ਜਿਹੜੇ ਭੱਤੇ ਨੇ ਉਧਰ ਤੇ ਪਾਉਂਦਾ ਦੱਸੋ ਬਾਈ ਕੋਈ ਜੇ ਮੈਂ ਇੱਥੇ ਚੁੱਪ ਕਰ ਗਿਆ ਕੌਣ ਪੰਜਾਬ ਦਾ ਨੌਜਵਾਨ ਬੋਲੂ ਕੌਣ ਲੋਕ ਬੋਲਣਗੇ ਇਸ ਕਰਕੇ ਮੈਂ ਹੁਣ ਧੰਨਵਾਦ ਕਰਦਾ ਤੇ ਇਹਨਾਂ ਜੱਥੇਬੰਦੀਆਂ ਦਾ ਇੱਥੋਂ ਤੱਕ ਜਿਹੜੀ ਸਿਆਸਤ ਸੀਐਮ ਪੰਜਾਬ ਦਾ ਘਿਰ ਚੁੱਕਿਆ ਕੋਈ ਹੱਕ ਨਹੀਂਗਾ ਕਿ ਭਗਤ ਸਿੰਘ ਵਾਲੀ ਪੱਗ ਬੰਨ ਕੇ ਭਗਤ ਸਿੰਘ ਦੇ ਨਾਂ ਤੇ ਜਿਹੜੇ ਝੂਠੀਆਂ ਗੱਲਾਂ ਕਰੇ ਝੂਠਿਆ ਨਹੀਂ ਭਗਤ ਸਿੰਘ ਬਣਿਆ ਫਿਰਦਾ ਭਗਮਾਤਮਾ ਨਾਲ ਤੇਰੇ ਤੋਂ ਕਦੇ ਸਿਆਸਤ ਨਹੀਂ ਇਹਦੇ ਤੋਂ ਕੋਈ ਮੈਂ ਕਿਹੜਾ ਗਿਰ ਨਹੀਂ ਸਕਦਾ ਇੱਥੋਂ ਤੱਕ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀ ਆ ਉਹ ਇੰਨਾ ਉਹਨਾਂ ਨੇ ਡਰਾਇਆ ਧਮਕਾਇਆ ਜੋ ਕੁਝ ਮੇਰੇ ਨਾਲ ਕੀਤਾ ਇਹ ਪਰਮਾਤਮਾ ਕਿਸੇ ਦੇ ਨਾਲ ਅਜਿਹਾ ਨਹੀਂ ਘਟਮਾਦਾ ਧੰਨਵਾਦ ਨਹੀਂ ਤੁਹਾਡਾ ਜੋ ਵੀਡੀਓ ਦੀ ਗੱਲ ਕੀਤੀ ਜਾ ਰਹੀ ਹੈ ਵੀ ਮੁੱਖ ਮੰਤਰੀ ਦੇ ਵੱਲੋਂ ਵੀਡੀਓ ਵੀਡੀਓ ਕਰਕੇ ਤੁਹਾਡੀ ਹਾਲਤ ਤਾਂ ਦੇਖੀ ਹੀ ਤੁਸੀਂ ਸੱਚ ਹੈ ਜੀ ਇਹ ਗੱਲ ਬਿਲਕੁਲ 100% ਸੱਚਾ ਮੈਂ ਕਹਿੰਦਾ ਜੇ ਤੁਹਾਨੂੰ ਮੀਡੀਆ ਤੁਹਾਡੇ ਨਾਲ ਹੈ ਜੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜਾਂ ਕੋਈ ਬੰਦਾ ਇਹ ਗੱਲ ਕਹੇ ਵੀ ਇਹ ਗੱਲ ਝੂਠੀ ਹੈ ਉਸ ਤੋਂ ਬਾਅਦ ਮੀਡੀਆ ਲੈ ਕੇ ਜਾऊं ਮੈਂ ਜਿਹੜੀ ਸੀਆਈ ਦਾ ਡਿਵੀਜ਼ਨ ਸੀਆਈ 1 ਤੇ ਸੀਆਈ 2 ਨੇ ਅਸੀਂ ਇਹ ਟੂ ਦੇ ਵਿੱਚ ਮੈਂ ਲੈ ਕੇ ਜਾਊਂਗਾ ਮੈਂ ਇਕੱਲੇ ਇਕੱਲਾ ਨੂੰ ਦਿਖਾਊਂਗਾ ਕਿ ਆਹ ਬੰਦਿਆਂ ਨਾਲ ਮੇਰੇ ਤੇ ਲੋਹਿਆਣੇ ਦੀ ਘਟਨਾ ਦੀ ਇੱਕ ਮਿੰਟ ਘਾਣੇ ਦੀ ਕਰ ਸਕੇ ਕੁਐਸਚਨ ਰੋਕੋ ਸੋਚ ਬਦਲਦੀ ਗੱਲ ਆ ਹੁਣ ਇੱਕ ਆਈਪੀਐਸ ਅਫਸਰ ਹੈ ਕਿੰਨਾ ਪੜ ਕੇ ਬਣਦਾ ਇੱਕ ਡੀਐਸਪੀ ਉਹ ਕਿੰਨਾ ਪੜ ਕੇ ਲੱਗਦਾ ਅਸੀਂ ਕਦੋਂ ਇਹਨਾਂ ਦੀ ਕਦੋਂ ਕਕਰਣ ਦੇ ਮੁੱਠੀ ਆ ਬਣੇ ਰਹਿਾਂਗੇ ਮੈਂ ਇਹ ਗੱਲ ਕਰ ਪਹਾਨਾ ਸਿੱਧੂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਮਸ਼ਹੂਰ ਨੌਜਵਾਨ ਹੈ ਤੇ ਏਜੰਟਾਂ ਦੇ ਖਿਲਾਫ ਉਹ ਆਵਾਜ਼ ਵੀ ਬੁਲੰਦ ਕਰਦਾ ਹੈ ਤੇ ਕਿਸਾਨਾਂ ਦੇ ਨਾਲ ਵੀ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਦਾ ਹੈ ਤੇ ਕੁਝ ਦਿਨ ਪਹਿਲਾਂ ਪਹ ਪਲੀ ਪਾਰਟੀ ਦਰਜ ਹੁੰਦੇ ਨੇ ਜਿਸ ਤੋਂ ਬਾਅਦ ਉਸ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਂਦਾ ਪਰ ਹੁਣ ਭਾਨਾ ਸਿੱਧੂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਬਾਹਰ ਆਉਣ ਤੋਂ ਬਾਅਦ ਉਹਨੇ ਪੰਜਾਬ ਸਰਕਾਰ ਤੇ ਕਈ ਤਰ੍ਹਾਂ ਦੇ ਇਨਸ਼ਾਲੇ ਸਾਦੇ ਨੇ ਹੁਣ ਦੇਖਣਾ ਹੋਊਗਾ ਕਿ ਪੰਜਾਬ ਸਰਕਾਰ ਉਸ ਦੇ ਸਵਾਲਾਂ ਦਾ ਕੀ ਜਵਾਬ ਦਿੰਦੀ ਹੈ ਬਿਊਰੋ ਰਿਪੋਰਟ T5 ਚੈਨਲ ਪੰਜਾਬੀ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਪਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਸ ਚੜਚੇ ਭੁੱਲਾਂਗੇ ਅੰਦਰੂਨੀ ਰਾਜ਼ ਬਣਾਗੇ بلند ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਹਨ ਉਹਨਾਂ ਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾਤੀ ਕਿਵੇਂ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸਸ਼ੀਕਾਲ ਜੀ ਮੈਂ ਹਕੁਲ ਰਾਜ ਹੁੰਦਾਵਾ ਤੇ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ